ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਬਾਈ ਅਵਤਾਰ ਰਮਾਣੇ ਕੋਲੋਂ, ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਇੱਕ ਮਿੱਤਰੋ ਤਾਜੀ ਸੂਈ ਆ ਤੇ ਇੱਕ ਸੂਣ ਵਾਲੀ ਆ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਜਾਂ ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ। ਤੇ ਨਾਲ ਹੋਗਾ ਬਿਲਕੁਲ ਨਾਲ ਆ, ਤੁਸੀਂ ਦੇਖ ਸਕਦੇ ਹੋ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਅਵਤਾਰ, ਕੀ ਹਾਲ ਹੈ?
ਠੀਕ ਹੈ ਜੀ।
ਠੀਕ ਹੈ।
ਹਾਂਜੀ ਠੀਕ ਹੈ।
ਆ ਸੂਆ ਕਿਹੜਾ ਜੀ ਆ ਗਾਂ ਦਾ ਪਹਿਲਾਂ ਤਾਂ?
ਇਹ ਸੂਆ ਦੂਜਾ ਲਾ ਲਓ ਜੀ, ਤੀਜਾ ਤੀਜਾ ਲਾ ਲਓ, ਆਪਾਂ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ।
ਠੀਕ ਹੈ, ਠੀਕ ਹੈ। ਹਾਂ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹੈ।
ਤਿੰਨ, ਤੀਜਾ ਦਿਨ। ਕਿੰਨਾ ਕੁ ਬੋਲਾ ਹੋਊ?
ਹੁਣ ਹੋਊਗਾ ਜੀ ਸਤਾਰਾਂ ਕਿਲੋ ਬੋਲਾ ਹੋਊਗਾ।
ਮੰਨ ਲਾ ਵੀ ਸੋਲਾਂ ਸਤਾਰਾਂ ਕਿਲੋ ਬੋਲਾ ਹੈਗਾ।
ਹਾਂ, ਸਤਾਰਾਂ ਕਿਲੋ ਹੀ ਹੋਊ। ਹਾਂ,
ਤਿੰਨ ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ, ਸੋਲਾਂ ਸਤਾਰਾਂ ਲੀਟਰ ਬੋਲਾ। ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਮਗਰ ਬੱਸੀ।
ਬੱਛੀ ਹੈ ਜੀ ਮਗਰ।
ਓਕੇ। ਥਣਲੇ ਵੀ ਦੀ ਪੂਰੀ ਮਿੱਤਰੋ ਸਾਫ ਆ, ਸਾਹੀਵਾਲ ਕ੍ਰੋਸ ਹੈ ਤੇ ਗਰਮੀ ਸਰਦੀ ਮਿੱਤਰੋ ਦੋਨੇ ਮੌਸਮ ਝੱਲਣ ਵਾਲੀ ਹੈ। ਦੁੱਧ ਸੋਲਾਂ ਸਤਾਰਾਂ ਲੀਟਰ ਜਿਹੜਾ ਬਾਈ ਕਹਿੰਦਾ ਵੀ ਦੁੱਧ ਤਿਆਰ ਹੈ। ਸੂਆ ਤੀਜਾ।
ਤੀਜਾ ਕਹ ਲਓ, ਦੂਜਾ ਕਹ ਲਓ ਜੀ, ਬਸ ਆਹੀ ਕੁਛ ਹੀ ਹੈ।
ਓਕੇ। ਅੱਗੇ ਤੁਹਾਡੀ ਮਿੱਤਰੋ ਸਮਝ ਹੈ ਤੇ ਅਸੀਂ ਤਾਂ ਜਿਵੇਂ ਜੀ ਸਾਨੂੰ ਲੱਗਦਾ ਸੀ ਉਵੇਂ ਜੀ ਕਹਿਣੇ ਆ, ਕੋਈ ਵੱਧ ਘੱਟ ਗੱਲ ਜੀ ਬਣਾ ਕੇ ਨਹੀਂ ਕਹਿੰਦੇ। ਮਗਰ ਬੱਸੀ ਆ, ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਤਿਆਰ ਹੈ। ਰੇਟ ਫਿਰ ਕੀ ਕਰਤਾ ਜਿਹਦਾ ਆਪਾਂ?
ਰੇਟ ਵੇਖੋ ਜੀ, ਪਝੱਤਰ ਕਰਾ ਲਓ, ਬਹੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਓਕੇ।
ਹੂੰ
ਦੂਜੇ ਨੰਬਰ ਤੇ ਸੂਣ ਵਾਲੀ ਵੈੜ ਹਨਾ, ਇਹਦਾ ਕਿਹੜਾ ਸੂਆ ਜੀ?
ਹਾਂ, ਤੇ ਡਾਕਟਰ ਗੱਲ ਇਹ ਹੈ ਵੀ ਦੁੱਧ ਇਹ ਵੀਹ ਤੋਂ ਬਾਹਰ ਪਾਊਗੀ।
ਹਾਂਜੀ, ਚਲੋ
ਜਿਹੜੇ ਬੰਦਾ ਤੋਂ ਲਿਆਂਦੀ ਆ, ਉਹਨਾਂ ਨੇ ਕਿਹਾ ਸੀ ਵੀਹ ਤੋਂ ਬਾਹਰ ਚੋਇਆ ਕਹਿੰਦੇ।
ਓਕੇ। ਦੂਜੇ ਨੰਬਰ ਤੇ ਵੈੜ ਆ ਹਨਾ, ਸੂਆ
ਹਾਂ ਬਾਹਰ ਸੂਆ ਜੀ ਇਹਦਾ ਪਹਿਲਾ।
ਪਹਿਲਾ ਸੂਆ ਸੂਣੀ ਆ।
ਹਾਂ, ਹਜੇ ਵਲ ਪਏ ਆ ਇਹਦੇ ਫੁੱਲ ਆ।
ਓਕੇ। ਹਾਂ, ਢਿੱਲਾ ਵਾਲਾ ਬਹੁਤ ਆ ਹਨਾ, ਕੱਦ ਕਾਠ ਵੀ ਠੀਕ ਆ, ਕੋਈ ਬਾਹਲਾ ਛੋਟਾ ਜਿਹਾ ਨਹੀਂ।
ਹਾਂ, ਹਜੇ ਤਾਂ ਦਿਨ ਪਏ ਆ, ਜਾਣੀ ਕਿ ਅੱਠ ਸੱਤ ਕੁ ਦਿਨ ਪਏ ਆ ਇਹਦੇ।
ਹਾਂ, ਤੋਰੋ ਜੀ ਉਹਨੂੰ ਵੀ। ਪਹਿਲੇ ਸੂਏ ਮਿੱਤਰੋ ਸੂਣ ਵਾਲੀ ਹੈ, ਪੰਜ ਸੱਤ ਦਿਨਾਂ ਦੀ ਕੱਚੀ ਆ। ਥਣ ਲੇਵੇ ਦੀ ਪੂਰੀ ਸਾਫ਼ ਹੈ, ਸਰੀਰ ਪੱਖੋਂ ਵੀ ਸੋਹਣੀ ਹੈ ਤੇ ਦੁੱਧ ਇਹ ਵੀ ਮਿੱਤਰੋ ਪਾ ਦੂਗੀ ਸੋਲਾਂ ਸਤਾਰਾਂ।
ਹਾਂ ਜੀ, ਬੜੇ ਆਰਾਮ।
ਓਕੇ। ਅੱਗੇ ਤੁਹਾਡੀ ਸਮਝ ਹੈ ਤੇ ਸਰੀਰ ਪੱਖੋਂ ਸੋਹਣੀ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ।
ਹੂੰ
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ, ਛੋਟੀ ਜਿਹੀ ਬੱਚੀ ਜੀ ਆ ਹਨਾ, ਚੱਲਦੀ ਚੁਲਦੀ ਤਾਂ ਨਹੀਂ ਹੋਣੀ ਹਨਾ?
ਮਾੜੀ ਜਿਹੀ ਜੀ, ਉਹ ਚੱਲਦੀ ਨਹੀਂ। ਨਹੀਂ ਨਹੀਂ ਜੀ, ਨਹੀਂ, ਉਹ ਗੱਲ ਹੈ ਨਹੀਂ।
ਓਕੇ।
ਵੱਛੀ ਸਾਫ ਬਹੁਤ ਆ, ਵਲ ਬਹੁਤ ਪਏ ਆ।
ਬਹੁਤ ਬਾਲਾ ਜੀ ਹਨਾ, ਜਦੋਂ ਤਿਆਰ ਹੋਈ ਫਸ ਕੇ ਖੜੀ ਉਦੋਂ ਬਣਨੀ ਆ ਗੱਲ ਹਨਾ।
ਹਾਂ ਹਾਂ ਹਾਂ, ਥਣ ਥੁਣ ਬਹੁਤ।
ਆ ਰੇਟ ਫਿਰ ਇਹਦਾ ਕੀ ਕਰਤਾ ਜੀ?
ਇਹਦਾ ਹੀ ਰੇਟ ਪਝੱਤਰ ਹਜ਼ਾਰ ਤੇ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਇਹ ਪੈਂਹਠ ਦੀ ਦੇਣੀ ਆ, ਇਹਦਾ ਪਝੱਤਰ ਆ ਬਹੱਤਰ ਦੀ ਦੇਣੀ ਆ।
ਹਾਂ,
ਠੀਕ ਹੈ। ਤੇ ਫੋਨ ਨੰਬਰ ਜੀ?
ਚੁਰਾਨਵੇਂ ਛੇ ਤਰਤਾਲੀ ਬਾਰਾਂ ਇੱਕ ਅਠੱਤੀ।
ਹਾਂਜੀ, ਚੁਰਾਨਵੇਂ ਛੇ ਤਰਤਾਲੀ ਬਾਰਾਂ ਇੱਕ ਅਠੱਤੀ। ਦੋਨੇ ਮਿੱਤਰੋ ਗਾਵਾਂ ਵਧੀਆ ਨੇ।
ਇੱਕ ਹੋਰ ਤੋਹਫਾ ਡਾਕਟਰ ਆਪਣੇ ਕੋਲੇ ਆਵੇ।
ਹਾਂਜੀ, ਹਜੇ ਕੱਚੀ ਆ ਤਾਂ।
ਹਾਂ, ਜੇ ਕਿਸੇ ਨੂੰ ਚਾਹੀਦੀ ਹੋਵੇ ਦੇ ਦਿਆਂਗੇ।
ਠੀਕ ਹੈ। ਹਾਂ,
ਅਗਲਾ ਕਹਿੰਦਾ ਪੰਜਾਬ ਵਾਲੀ ਜਰਸੀ ਲੈਣੀ ਆ, ਤੇ ਠੰਡੀ ਇੰਨੀ ਆ ਗੱਲਾਂ ਹੀ ਛੱਡ ਦੇ।
ਠੀਕ ਆ, ਠੀਕ ਆ। ਹਾਂ, ਕਈ ਵਾਰ ਜਰਸੀ ਦੇ ਜਰਸੀ ਜਰਸੀ ਹਾਂਜੀ ਹਾਂਜੀ, ਬਹੁਤ ਸੋਹਣਾ।
ਵੇਖੋ ਜੀ, ਲੈ
ਇਹ ਹਜੇ ਕੱਚੀ ਆ, ਹਨਾ?
ਆ ਵੇਖੋ ਬਾਲ, ਇਹਦੇ ਦਸ ਦਿਨ ਹੀ ਪਏ ਆ ਜੀ।
ਇਹ ਤਾਂ ਲੈ ਜੂ ਹਫਤਾ ਦਸ ਦਿਨ।
ਮੂੰਹ ਵੇਖੋ ਇਹਦਾ।
ਹਾਂ, ਇਹਦਾ ਫਿਰ ਰੇਟ ਰੂਟ ਕਿ ਮੌਕੇ ਤੇ ਹੋਊਗਾ?
ਆ ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਕਰ ਲਊ ਫੋਨ।
ਓਕੇ।
ਹਾਂ, ਜਰਸੀ ਪਿਓਰ ਹੈ ਜੀ, ਵੇਖੋ ਤੋਰਾ ਤੂਰਾ ਆ।
ਤੇ ਹਾਂ, ਸੋਹਣੀ ਵੀ, ਰੰਗ ਵੀ ਬਹੁਤ ਸੋਹਣਾ ਹੈ ਤੇ ਥਣ ਲੇਵੇ ਦੀ ਪੂਰੀ ਸਾਫ। ਸੂਆ ਇਹਦਾ ਦੂਜਾ ਹੋਊ ਕਿ ਪਹਿਲਾਂ ਹੀ?
ਇਹ ਵੇਖੋ ਜੀ, ਪਹਿਲਾ ਸੂਆ,
ਪਹਿਲਾ ਹੈ, ਪਹਿਲਾ ਤਾਂ ਨਹੀਂ ਹੋਣਾ, ਦੂਜਾ।
ਦੂਜਾ ਲਾ ਲਓ।
ਹੂੰ ਹੁਣ ਸਰੀਰ ਪੱਖੋਂ ਸੋਹਣੀ ਹੈ, ਹਨਾ?
ਅਗਲਾ ਕਹਿੰਦਾ ਪੰਜਾਬ ਵਾਲੀ ਜਰਸੀ ਚਾਹੀਦੀ ਆ ਪਿਓਰ।
ਜਰਸੀ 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 ਜਿਹੜੇ ਕਈ ਭਰਾ ਕਹਿੰਦੇ ਆ, ਹਨਾ, ਬਹੁਤ ਜ਼ਿਆਦਾ ਫੋਨ ਆਉਂਦੇ ਆ।
ਹਾਂ, ਕਈ ਬਹੁਤ ਫੋਨ ਲਾਉਂਦੇ ਆ। ਮੂੰਹ ਵੇਖੋ।
ਇਹਦਾ ਰੇਟ ਬਾਈ ਕਹਿੰਦਾ ਵੀ ਫੋਨ ਤੇ ਕਰਾਂਗੇ ਕਿਉਂਕਿ ਕੱਚੀ ਵਾਲੀ ਆ ਹਜੇ।
ਹਾਂ, ਇਹਦਾ ਦਸ ਦਿਨ ਲੈ ਜੇ ਜੀ, ਗਿਆਰਾਂ ਦਿਨ ਲੈ ਜੇ, ਐ ਲੈ ਕੇ ਜਾਊਗੀ।
ਸੋ ਸਾਰੇ ਓਕੇ, ਧੰਨਵਾਦ ਜੀ।
ਹਾਂ।